ਸਿੱਧੂ ਸਰ, ਕਿਵੇਂ ਦੇਖਦੇ ਹੋ ਅੱਜ Aam Aadmi Party ਦੇ ਵੱਲੋਂ ਕਿਸੇ ਹੋਰ ਪਾਰਟੀ ਵਰਕਰ ਨੂੰ ਟਿਕਟ ਦੇਣ ਦੀ ਬਜਾਏ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ? ਲਗਾਤਾਰ ਇਸ ਤੇ ਸਿਆਸੀ ਵਿਵਾਦ ਵੀ ਦੇਖਣ ਨੂੰ ਮਿਲ ਰਿਹਾ, ਇਸ ਤੇ ਇੰਨਾ ਸਿਆਸੀ ਵਿਵਾਦ ਕਿਉਂ ਹੋ ਰਿਹਾ?
ਇਸ ਫੈਸਲੇ ਦੇ ਨਾਲ ਕੇਜਰੀਵਾਲ ਦੀ ਜਿਹੜੀ ਆ ਬਿੱਲੀ ਉਹ ਥੈਲਿਓਂ ਬਾਹਰ ਆ ਗਈ ਹੈ। ਕੇਜਰੀਵਾਲ ਦੀ ਸਾਜ਼ਿਸ਼ ਦਾ ਜਿਹੜਾ ਉਹ ਪਰਦਾਫਾਸ਼ ਹੋ ਗਿਆ, ਕਿਉਂਕਿ ਕੇਜਰੀਵਾਲ ਇਸ ਫੈਸਲੇ ਦੇ ਰਾਹੀਂ ਸਨੀ ਅਰੋੜੇ ਨੂੰ ਇੱਥੋਂ ਟਿਕਟ ਲੜਾ ਕੇ, ਚੋਣ ਲੜਾ ਕੇ ਲੁਧਿਆਣਾ ਪੱਛਮੀ ਦੇ ਪੜ੍ਹੇ ਲਿਖੇ ਸਿਆਣੇ ਵੋਟਰਾਂ ਦੇ ਸਿਰ ਦੇ ਉੱਪਰ ਆਪਣੇ ਕਰਪਸ਼ਨ ਦੇ ਨਾਲ ਲਿਬੜੇ ਬੂਟ ਸਿਰ ਦੇ ਉੱਪਰ ਰੱਖ ਕੇ ਰਾਜ ਸਭਾ ਪਹੁੰਚਣਾ ਚਾਹੁੰਦੇ ਆ। ਕੀ ਗੋਗੀ ਦੇ ਪਰਿਵਾਰ ਦੇ ਵਿੱਚੋਂ ਗੋਗੀ ਦੇ ਮੁੰਡੇ ਨੂੰ, ਗੋਗੀ ਦੀ ਵਾਈਫ ਨੂੰ, ਕੀ ਉਹਨਾਂ ਨੂੰ ਟਿਕਟ ਨਹੀਂ ਸੀ ਦਿੱਤੀ ਜਾ ਸਕਦੀ? ਆਖਰ ਕਿਉਂ ਰਾਜ ਸਭਾ ਮੈਂਬਰ ਨੂੰ ਹੀ ਜਿਹੜੀ ਆ ਉਹ ਟਿਕਟ ਦੇਣੀ ਪਈ ਹੈ? ਸਿਰਫ ਇਸ ਕਰਕੇ ਕਿ ਉਸ ਰਾਜ ਸਭਾ ਮੈਂਬਰ ਨੂੰ ਜਿਤਾਇਆ ਜਾਵੇ, ਉਹਨੂੰ ਲਾਲਚ ਦਿੱਤਾ ਤੈਨੂੰ ਤੈਨੂੰ ਮੰਤਰੀ ਬਣਾਵਾਂਗੇ ਤੇ ਰਾਜ ਸਭਾ ਸੀਟ ਖਾਲੀ। ਕਿਹਦੇ ਵਾਸਤੇ? ਕੇਜਰੀਵਾਲ ਵਾਸਤੇ। ਨਹੀਂ ਤਾਂ ਆਮ ਪਤਾ ਕੀ ਹੁੰਦਾ, ਜਦੋਂ ਕਿਸੇ ਆਏ ਐਮਐਲਏ ਦੀ ਡੈਥ ਹੋ ਜਾਂਦੀ ਹੈ ਨਾ, ਆਮ ਤੌਰ ਤੇ ਕੀ ਹੁੰਦਾ ਹੈ ਕਿ ਉਹਦੇ ਪਰਿਵਾਰ ਨੂੰ ਲੜਾਇਆ ਜਾਂਦਾ ਤਾਂ ਜੋ ਸਿੰਪਥੀ ਵੋਟ ਪਵੇ। ਤਾਂ ਉਹਦੇ ਪਰਿਵਾਰ ਨੂੰ ਨਹੀਂ ਲੜਾਇਆ ਗਿਆ, ਰਾਜ ਸਭਾ ਮੈਂਬਰ ਨੂੰ ਲੜਾਇਆ ਗਿਆ, ਕਿਉਂਕਿ ਦੂਜੇ ਰਾਜ ਸਭਾ ਮੈਂਬਰਾਂ ਨੇ ਸੀਟ ਛੱਡਣ ਤੋਂ ਮਨਾ ਕਰ ਦਿੱਤਾ ਸੀਗਾ। ਕੇਜਰੀਵਾਲ ਇੰਨੇ ਕੁ ਪਾਵਰ ਹੰਗਰੀ ਹੋ ਗਏ ਹੈ ਕਿ ਨਾ ਤਾਂ ਉਹ ਕਿਸੇ ਅਹੁਦੇ ਤੋਂ ਬਿਨਾਂ ਰਹਿ ਸਕਦੇ ਆ, ਨਾ ਪਾਵਰ ਤੋਂ ਬਿਨਾਂ ਰਹਿ ਸਕਦੇ ਆ। ਦਿੱਲੀ ਹੁਣ ਉਹਨਾਂ ਦੇ ਪੰਜ ਸਾਲ ਜਿਹੜੇ ਆ ਉਹ ਪੈਰ ਨਹੀਂ ਲੱਗਣੇ, ਔਰ ਇਸ ਕਰਕੇ ਉਹਨਾਂ ਨੂੰ ਹੁਣ ਇਹ ਹੈ ਕਿ ਮੈਂ ਇੱਥੋਂ ਕਿਸੇ ਨਾ ਕਿਸੇ ਦੀ ਰਾਜ ਸਭਾ ਸੀਟ ਖਾਲੀ ਕਰਾ ਕੇ ਤਾਂ ਮੈਂ ਕਿਸੇ ਤਰੀਕੇ ਰਾਜ ਸਭਾ ਸੀਟ ਹਾਸਲ ਕਰ ਲਵਾਂ, ਮੇਰੇ ਕੋਲ ਸਰਕਾਰੀ ਘਰ ਆ ਜਾਵੇ, ਮੇਰੇ ਕੋਲ ਸਰਕਾਰੀ ਅਹੁਦਾ ਆ ਜਾਵੇ, ਮੈਨੂੰ ਪੈਨਸ਼ਨ ਆਉਣ ਲੱਗ ਜਾਵੇ, ਮੈਨੂੰ ਪੈਸੇ ਆਉਣ ਲੱਗ ਜਾਣ। ਇਸ ਤਰੀਕੇ ਦੀ ਜਿਹੜੀ ਉਹ ਇਹਨਾਂ ਤੋਂ ਰਹਿ ਨਹੀਂ ਹੁੰਦਾ ਹੁਣ ਕੇਜਰੀਵਾਲ ਸਾਹਿਬ ਤੋਂ। ਕੇਜਰੀਵਾਲ ਸਾਹਿਬ ਤਾਂ ਕਹਿੰਦੇ ਸੀਗੇ ਕਿ ਮੈਂ ਭਾਈ ਉਦੋਂ ਮੁੱਖ ਮੰਤਰੀ ਦੇ ਅਹੁਦੇ ਤੇ ਬੈਠੂੰਗਾ ਜਾਂ ਉਦੋਂ ਇਸ ਕੁਰਸੀ ਤੇ ਬੈਠੂੰਗਾ, ਕਿਸੇ ਅਹੁਦੇ ਤੇ ਬੈਠੂੰਗਾ ਜਦੋਂ ਮੈਨੂੰ ਲੋਕ ਜਿਹੜੇ ਆ ਉਹ ਵੋਟਾਂ ਪਾ ਕੇ ਜਿਤਾ ਦੇਣਗੇ, ਮੈਂ ਫੇਰ ਜਿਹੜਾ ਬਰੀ ਮੰਨੂਗਾ, ਨਹੀਂ ਤਾਂ ਮੇਰੇ ਤੇ ਜਿਹੜੇ ਲੱਗੇ ਇਲਜ਼ਾਮ ਨੇ ਉਹ ਅਦਾਲਤਾਂ 'ਚ ਤਾਂ ਬਹੁਤ ਸਮਾਂ ਚੱਲਦੇ ਰਹਿਣੇ ਆ, ਤੇ ਜੇ ਲੋਕ ਮੈਨੂੰ ਜਿਤਾ ਦੇਣਗੇ ਮੈਂ ਆਪਦੇ ਆਪ ਨੂੰ ਬਰੀ ਸਮਝੂਗਾ। ਤੇ ਕੇਜਰੀਵਾਲ ਸਾਹਿਬ, ਤੁਹਾਨੂੰ ਤਾਂ ਲੋਕਾਂ ਨੇ ਉੱਥੇ ਜਿਤਾਇਆ ਹੀ ਨਹੀਂ, ਇਹਦਾ ਮਤਲਬ ਹੁਣ ਤੁਸੀਂ ਦੋਸ਼ੀ ਮੰਨਦੇ ਹੋ ਆਪਦੇ ਆਪ ਨੂੰ? ਔਰ ਨਾ ਤੁਹਾਡੀ ਸਰਕਾਰ ਬਣਾਈ ਆ ਤੇ ਨਾ ਤੁਹਾਨੂੰ ਜਿਤਾਇਆ, ਕੀ ਦੋਸ਼ੀ ਹੁਣ ਮੰਨਦੇ ਹੋ ਆਪਦੇ ਆਪ ਨੂੰ? ਹੁਣ ਕਿਉਂ ਫਿਰ ਰਾਜ ਸਭਾ ਸੀਟਾਂ ਇਸ ਤਰੀਕੇ ਨਾਲ ਭਾਲਦੇ ਹੋ? ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦੇ ਵਿੱਚ ਕੈਗ ਦੀ ਰਿਪੋਰਟ ਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਜਾ ਚੁੱਕਿਆ, ਔਰ ਪੰਜਾਬੀਆਂ ਦੇ ਸਿਰ ਤੇ ਪੈਰ ਰੱਖ ਕੇ, ਲੁਧਿਆਣਾ ਪੱਛਮੀ ਦੇ ਪੜ੍ਹੇ ਲਿਖੇ ਵੋਟਰਾਂ ਦੇ ਸਿਰ ਤੇ ਪੈਰ ਰੱਖ ਕੇ ਹੁਣ ਇਹ ਰਾਜ ਸਭਾ ਪਹੁੰਚਣ ਨੂੰ ਫਿਰਦੇ ਆ, ਔਰ ਵਲੰਟੀਅਰਾਂ ਦੀ ਜਿਹੜੀ ਆ ਉਹ ਕਦਰ ਕੀਮਤਾਂ ਜਿਹੜੀਆਂ ਉਹ ਕੁਰਬਾਨ ਕਰਕੇ ਰਾਜ ਸਭਾ ਪਹੁੰਚਣ ਨੂੰ ਫਿਰਦੇ ਆ। ਦਰਸ਼ਕ ਹੁਣ ਆਪਣੇ ਸੋਚਦੇ ਹੋਣਗੇ ਕਿ ਜੇ ਰਾਜ ਸਭਾ ਹੀ ਉਹਨਾਂ ਨੇ ਜਾਣਾ ਸੀ ਤਾਂ ਫਿਰ ਕਿਸੇ ਨੂੰ ਵੀ ਛੁਡਾ ਕੇ ਉਹ ਚਲੇ ਜਾਂਦੇ, ਪਰ ਮੈਂ ਦੱਸ ਦਿੰਦਾ ਕਿ ਰਾਘਵ ਚੱਢੇ ਨੇ ਵੀ ਜਵਾਬ ਦੇਤਾ ਸੀਗਾ ਕਿ ਭਾਈ ਮੈਂ ਨਹੀਂ ਰਾਜ ਸਭਾ ਸੀਟ ਛੱਡਣੀ। ਉਧਰ ਦੂਜੇ ਪਾਸਿਓਂ ਉਹਨੇ ਹਰਭਜਨ ਸਿੰਘ ਨੇ ਵੀ ਜਵਾਬ ਦਿੱਤਾ ਸੀ ਕਿ ਮੈਂ ਵੀ ਰਾਜ ਸਭਾ ਕਹਿੰਦੇ ਸੀਟ ਨਹੀਂ ਛੱਡਣੀ। ਚਰਚਾਵਾਂ ਤਾਂ ਇਹ ਵੀ ਨੇ ਕਿ ਮੁੱਲ ਤਾਂ ਸਨੀ ਅਰੋੜਾ ਹੋਣਾਂ ਨੂੰ ਵੀ ਟਿਕਟ ਜਿਹੜੀ ਆ ਉਹ ਰਾਜ ਸਭਾ ਦੀ ਦਿੱਤੀ ਸੀਗੀ, ਪਰ ਹੁਣ ਕਹਿੰਦੇ ਆ ਕਿ ਚਰਚਾਵਾਂ ਨੇ ਕਿ ਇਹਨਾਂ ਨੂੰ ਲਾਲਚ ਦਿੱਤਾ ਕਿ ਭਾਈ ਤੁਹਾਨੂੰ ਇੱਥੋਂ ਜਿਤਾਵਾਂਗੇ ਵੀ, ਜਿਤਾ ਕੇ ਤੁਹਾਨੂੰ ਮੰਤਰੀ ਵੀ ਬਣਾਵਾਂਗੇ, ਤਾਂ ਫਿਰ ਉਸ ਤੋਂ ਬਾਅਦ ਫਿਰ ਮੈਂ ਰਾਜ ਸਭਾ ਜਿਹੜੀ ਆ ਉਹ ਸੀਟ ਲਵਾਂਗਾ। ਨਹੀਂ ਤਾਂ ਸਨੀ ਅਰੋੜੇ ਨੂੰ ਕੀ ਲੋੜ ਪਈ ਹੈ ਨੈਸ਼ਨਲ ਪੋਲਿਟਿਕਸ ਛੱਡ ਕੇ, ਐਡੀ ਵੱਡੀ ਰਾਜ ਸਭਾ ਸੀਟ ਛੱਡ ਕੇ ਉਹ ਥੱਲੇ ਆ ਕੇ ਚੋਣ ਲੜੇ, ਉਹਨੂੰ ਕੀ ਲੋੜ ਪਈ ਹੈ? ਇਹਦੇ ਪਿੱਛੇ ਬਹੁਤ ਵੱਡਾ ਮੋਟਿਵ arvind kejriwal ਦਾ ਹੈਗਾ।
ਵਲੰਟੀਅਰ ਜਿਹੜੇ ਆ ਨਾ, ਉਹ ਗੋਗੀ ਤੋਂ ਬਾਅਦ ਬਹੁਤ ਸਾਰੇ ਵਲੰਟੀਅਰ ਇਹੋ ਜਿਹੇ ਸੀ ਜਿਹੜੇ ਸੋਚਦੇ ਸੀ ਕਿ ਸ਼ਾਇਦ ਸਾਡੀ Aam Aadmi Party ਜਿਹੜੀ ਆ ਹੁਣ ਸਾਨੂੰ ਆਮ ਲੋਕਾਂ ਨੂੰ ਟਿਕਟ ਦੇ ਕੇ ਨਵਾਜੂਗੀ, ਹੋ ਸਕਦਾ ਕਿ ਸਾਨੂੰ ਚੋਣਾਂ ਲੜਾਵੇ। ਬੋਰਡ ਵੀ ਲਾਤੇ ਸੀ ਲੋਕਾਂ ਨੇ ਵਿਚਾਰਿਆਂ ਨੇ, ਪਰ ਪਹਿਲਾਂ ਵਾਂਗ ਉਹ ਲੋਕ ਸਭਾ ਵਾਂਗ ਹੁਣ ਇੱਥੇ ਫੇਰ ਇੰਡਸਟਰੀਲਿਸਟ ਰਾਜ ਸਭਾ ਮੈਂਬਰ ਨੂੰ ਉਤਾਰ ਦਿੱਤਾ ਔਰ ਵਲੰਟੀਅਰ ਇਹਦੇ ਨਾਲ ਅੰਦਰ ਖਾਤੇ ਬਹੁਤ ਨਾਰਾਜ਼ ਨੇ ਔਰ ਨਾਰਾਜ਼ਗੀ ਝੱਲਣੀ ਪੈ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਆਪਾਂ ਲੋਕ ਸਭਾ ਚੋਣਾਂ ਦੇ ਵਿੱਚ ਦੇਖਿਆ, ਉਦੋਂ ਵੀ ਜਿਹੜੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਕਹਿਣ ਦੀ ਗੱਲ ਸੀਗੀ ਕਿ ਭਾਈ ਅਸੀਂ ਟਿਕਟ ਦੇਵਾਂਗੇ, ਉਦੋਂ ਕੁਝ ਬਾਹਰੋਂ ਕਲਾਕਾਰ ਲਿਆ ਕੇ ਉਹਨਾਂ ਨੂੰ ਟਿਕਟਾਂ ਦੇਤੀਆਂ, ਕੁਝ ਪੰਜ ਤਾਂ ਜਿਹੜੇ ਆਪਣੇ ਮੰਤਰੀ ਵੀ ਮੌਜੂਦਾ ਉਤਾਰਤੇ ਸੀਗੇ ਉਹਨਾਂ ਨੂੰ ਜਿਹੜੀਆਂ ਉਹ ਟਿਕਟਾਂ ਦੇਤੀਆਂ, ਤੇ ਹੁਣ ਇੱਕ ਵਾਰ ਫੇਰ ਰਾਜ ਸਭਾ ਮੈਂਬਰ, ਕੀ ਤੁਹਾਨੂੰ ਵਲੰਟੀਅਰ ਨਹੀਂ ਸੀ ਮਿਲਿਆ? ਲੁਧਿਆਣਾ ਪੱਛਮੀ ਦੇ ਵਿੱਚ Aam Aadmi Party ਦੀ ਹਾਲਤ ਇਹ ਹੋਈ ਪਈ ਹੈ, ਇੰਨੀ ਪਤਲੀ ਹੈ ਹਾਲਤ, ਉੱਥੇ ਕੋਈ ਬਹੁਤੀ ਵਧੀਆ ਹਾਲਤ ਨਹੀਂ ਹੈ। ਲੁਧਿਆਣਾ ਪੱਛਮੀ 'ਚ ਲੋਕ ਇੰਨੇ ਅੱਕੇ ਹੋਏ ਆ, ਪੜ੍ਹੇ ਲਿਖੇ ਲੋਕ ਨੇ ਉੱਥੇ, ਸਰਕਾਰ ਤੋਂ ਇੰਨੇ ਅੱਕੇ ਹੋਏ ਆ ਕਿ ਉਹਨਾਂ ਨੇ ਉੱਥੋਂ ਦੇ ਮੌਜੂਦਾ ਐਮਐਲਏ ਗੋਗੀ ਦੀ ਘਰਵਾਲੀ ਉਹ ਐਮਸੀ ਚੋਣਾਂ ਦੇ ਵਿੱਚ ਵੀ ਹਰਾਤੀ ਸੀ। ਕੋਈ ਸੌਖੀ ਨਹੀਂ ਰਹਿਣ ਵਾਲੀ ਉਹ ਚੋਣ ਇਹਨਾਂ ਵਾਸਤੇ। ਹੁਣ ਦੇਖੋ ਦਿੱਲੀ ਦੇ ਵਿੱਚ ਇਹ ਚੋਣ ਹਾਰੇ ਆ, ਦਿੱਲੀ ਦੇ ਵਿੱਚ ਉਹ ਚੋਣ ਹਾਰੇ ਆ ਤਾਂ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਹਿਲਜੁਲ ਹੋਈ ਹੈ। ਮੈਨੂੰ ਲੱਗਦਾ ਕਿ ਜੇ ਪੰਜਾਬੀਆਂ ਨੇ ਅਗਲੇ ਦੋ ਸਾਲਾਂ ਦੇ ਲਈ ਚੰਗਾ ਰਾਜ ਲੈਣਾ ਇਹਨਾਂ ਦੇ ਕੋਲੋਂ, ਤਾਂ ਮੈਨੂੰ ਲੱਗਦਾ ਕਿ ਥੋੜ੍ਹੀ ਜਿਹੀ ਪਟਕਣੀ ਲੁਧਿਆਣਾ ਪੱਛਮੀ ਸੀਟ ਤੋਂ ਵੀ ਜੇ ਕਿਤੇ ਪੰਜਾਬੀ ਇਹਨਾਂ ਨੂੰ ਦੇ ਦੇਣ Aam Aadmi Party ਵਾਲਿਆਂ ਨੂੰ, ਤਾਂ ਅਗਲੇ ਦੋ ਸਾਲ ਚੰਗੇ ਨਿਕਲਣਗੇ ਪੰਜਾਬੀਆਂ ਦੇ। ਤੇ ਜੇ ਇਹ ਜਿੱਤ ਗਏ, ਇਹਨਾਂ ਨੇ ਇੰਨਾ ਕੁ ਹੰਕਾਰ ਜਾਣਾ ਕਿ ਇਹ ਆਪਣੀਆਂ ਚੰਮਦੀਆਂ ਚਲਾਉਣਗੇ, ਤੇ ਜੇ ਇਹ ਪਟਕਣੀ ਵੱਜ ਗਈ ਇਹਨਾਂ ਨੂੰ, ਫਿਰ ਵਧੀਆ ਰਾਜ ਦੇਣਗੇ ਲੋਕਾਂ ਨੂੰ। ਤਾਂ ਦੇਖ ਲੈਣ ਲੋਕ ਵੀ ਵਧੀਆ ਰਾਜ ਲੈਣਾ ਕਿ ਕਿਹੜਾ ਲੈਣਾ।
ਲੁਧਿਆਣਾ ਪੱਛਮੀ ਹਲਕੇ ਤੇ ਹੋਣ ਵਾਲੀ ਜਿਮਨੀ ਚੋਣ ਦੇ ਲਈ Aam Aadmi Party ਦੇ ਵੱਲੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਐਲਾਨਿਆ ਗਿਆ, ਤਾਂ ਜਿਸ ਤੇ ਲਗਾਤਾਰ ਸਿਆਸੀ ਬਵਾਲ ਵੀ ਦੇਖਣ ਨੂੰ ਮਿਲ ਰਿਹਾ। ਇਸੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਸਹਿਯੋਗੀ ਪੱਤਰਕਾਰ ਸੁਖਵਿੰਦਰ ਸਿੰਘ ਸਿੱਧੂ ਜੀ ਮੌਜੂਦ ਰਹਿਣਗੇ। ਸਿੱਧੂ ਸਰ, ਕਿਵੇਂ ਦੇਖਦੇ ਹੋ ਅੱਜ Aam Aadmi Party ਦੇ ਵੱਲੋਂ ਕਿਸੇ ਹੋਰ ਪਾਰਟੀ ਵਰਕਰ ਨੂੰ ਟਿਕਟ ਦੇਣ ਦੀ ਬਜਾਏ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ? ਲਗਾਤਾਰ ਇਸ ਤੇ ਸਿਆਸੀ ਬਵਾਲ ਵੀ ਦੇਖਣ ਨੂੰ ਮਿਲ ਰਿਹਾ, ਇਸ ਤੇ ਇੰਨਾ ਸਿਆਸੀ ਬਵਾਲ ਕਿਉਂ ਹੋ ਰਿਹਾ?
ਦੇਖੋ, ਆਪਾਂ ਇਹ ਪਹਿਲਾਂ ਹੀ ਆਪਣੇ ਦਰਸ਼ਕਾਂ ਨੂੰ ਦੱਸ ਦੱਸ ਚੁੱਕੇ ਸੀਗੇ ਕਿ ਇਸ ਜਿਮਨੀ ਚੋਣ ਦੇ ਲਈ ਸੰਜੀਵ ਅਰੋੜਾ ਜਿਹੜੇ ਕਿ ਰਾਜ ਸਭਾ ਮੈਂਬਰ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਇਸ ਫੈਸਲੇ ਦੇ ਨਾਲ ਕੇਜਰੀਵਾਲ ਦੀ ਜਿਹੜੀ ਆ ਬਿੱਲੀ ਉਹ ਥੈਲਿਓਂ ਬਾਹਰ ਆ ਗਈ ਹੈ। ਕੇਜਰੀਵਾਲ ਦੀ ਸਾਜ਼ਿਸ਼ ਦਾ ਜਿਹੜਾ ਉਹ ਪਰਦਾਫਾਸ਼ ਹੋ ਗਿਆ, ਕਿਉਂਕਿ ਕੇਜਰੀਵਾਲ ਇਸ ਫੈਸਲੇ ਦੇ ਰਾਹੀਂ ਸਨੀ ਅਰੋੜੇ ਨੂੰ ਇੱਥੋਂ ਟਿਕਟ ਲੜਾ ਕੇ, ਚੋਣ ਲੜਾ ਕੇ ਲੁਧਿਆਣਾ ਪੱਛਮੀ ਦੇ ਪੜ੍ਹੇ ਲਿਖੇ ਸਿਆਣੇ ਵੋਟਰਾਂ ਦੇ ਸਿਰ ਦੇ ਉੱਪਰ ਆਪਣੇ ਕਰਪਸ਼ਨ ਦੇ ਨਾਲ ਲਿਬੜੇ ਬੂਟ ਸਿਰ ਦੇ ਉੱਪਰ ਰੱਖ ਕੇ ਰਾਜ ਸਭਾ ਪਹੁੰਚਣਾ ਚਾਹੁੰਦੇ ਆ। ਔਰ ਇਹ ਗੱਲ ਇਸ ਕਰਕੇ ਇਸ ਤਰੀਕੇ ਨਾਲ, ਕਿਉਂਕਿ ਬਹੁਤ ਸਾਰੇ ਲੋਕ ਤੇ ਸੋਚਦੇ ਹੋਣਗੇ ਜੀ ਭਾਈ ਉਹ ਕਿਵੇਂ, ਜੇ ਰਾਜ ਸਭਾ ਪਹੁੰਚਣਾ ਤਾਂ ਕਿਸੇ ਹੋਰ ਤੋਂ ਵੀ ਛੁਡਾ ਦੇਣੀ ਲੈਣੀ ਸੀਗੀ। ਦਰਸ਼ਕ ਹੁਣ ਆਪਣੇ ਸੋਚਦੇ ਹੋਣਗੇ ਕਿ ਜੇ ਰਾਜ ਸਭਾ ਹੀ ਉਹਨਾਂ ਨੇ ਜਾਣਾ ਸੀ ਤਾਂ ਫਿਰ ਕਿਸੇ ਨੂੰ ਵੀ ਛੁਡਾ ਕੇ ਉਹ ਚਲੇ ਜਾਂਦੇ। ਪਰ ਮੈਂ ਦੱਸ ਦਿੰਦਾ ਕਿ ਰਾਘਵ ਚੱਢੇ ਨੇ ਵੀ ਜਵਾਬ ਦੇ ਦਿੱਤਾ ਸੀਗਾ ਕਿ ਭਾਈ ਮੈਂ ਨਹੀਂ ਰਾਜ ਸਭਾ ਸੀਟ ਛੱਡਣੀ। ਉਧਰ ਦੂਜੇ ਪਾਸਿਓਂ ਉਹਨੇ ਹਰਭਜਨ ਸਿੰਘ ਨੇ ਵੀ ਜਵਾਬ ਦਿੱਤਾ ਸੀ ਕਿ ਮੈਂ ਵੀ ਰਾਜ ਸਭਾ ਕਹਿੰਦੇ ਸੀਟ ਨਹੀਂ ਛੱਡਣੀ। ਤਾਂ ਫਿਰ ਜਾਂਦੇ ਕਿਹਦੇ? ਬਾਕੀਆਂ ਨੂੰ ਤਾਂ ਚਰਚਾਵਾਂ ਨੇ ਕਿ ਕਿਸੇ ਨੂੰ ਮਿੰਨਤ ਕਰਕੇ ਦਿੱਤੀ ਹੈ ਤੇ ਕਿਸੇ ਨੂੰ ਜਿਹੜੀ ਆ ਉਹ ਮੁੱਲ ਦਿੱਤੀ ਹੈ।
ਹੁਣ ਚਰਚਾਵਾਂ ਤਾਂ ਇਹ ਵੀ ਨੇ ਕਿ ਮੁੱਲ ਤਾਂ ਜਿਹੜੇ ਇਹ ਸਨੀ ਅਰੋੜਾ ਹੋਣਾਂ ਨੂੰ ਵੀ ਟਿਕਟ ਜਿਹੜੀ ਆ ਉਹ ਰਾਜ ਸਭਾ ਦੀ ਦਿੱਤੀ ਸੀਗੀ, ਪਰ ਹੁਣ ਕਹਿੰਦੇ ਆ ਕਿ ਚਰਚਾਵਾਂ ਨੇ ਕਿ ਇਹਨਾਂ ਨੂੰ ਲਾਲਚ ਦਿੱਤਾ ਕਿ ਭਾਈ ਤੁਹਾਨੂੰ ਇੱਥੋਂ ਜਿਤਾਵਾਂਗੇ ਵੀ, ਜਿਤਾ ਕੇ ਤੁਹਾਨੂੰ ਮੰਤਰੀ ਵੀ ਬਣਾਵਾਂਗੇ, ਤਾਂ ਫਿਰ ਉਸ ਤੋਂ ਬਾਅਦ ਫਿਰ ਮੈਂ ਰਾਜ ਸਭਾ ਜਿਹੜੀ ਆ ਉਹ ਸੀਟ ਲਊਂਗਾ। ਨਹੀਂ ਤਾਂ ਸਨੀ ਅਰੋੜੇ ਨੂੰ ਕੀ ਲੋੜ ਪਈ ਆ ਨੈਸ਼ਨਲ ਪੋਲਿਟਿਕਸ ਛੱਡ ਕੇ, ਐਡੀ ਵੱਡੀ ਰਾਜ ਸਭਾ ਸੀਟ ਛੱਡ ਕੇ ਉਹ ਥੱਲੇ ਆ ਕੇ ਚੋਣ ਲੜੇ, ਉਹਨੂੰ ਕੀ ਲੋੜ ਪਈ ਆ? ਇਹਦੇ ਪਿੱਛੇ ਬਹੁਤ ਵੱਡਾ ਮੋਟਿਵ ਅਰਵਿੰਦ ਕੇਜਰੀਵਾਲ ਦਾ ਹੈਗਾ। ਔਰ ਇਹ ਵੀ ਗੱਲ ਹੈ ਕਿ ਵਲੰਟੀਅਰ ਜਿਹੜੇ ਆ ਨਾ, ਉਹ ਗੋਗੀ ਤੋਂ ਬਾਅਦ ਬਹੁਤ ਸਾਰੇ ਵਲੰਟੀਅਰ ਇਹੋ ਜਿਹੇ ਸੀ ਜਿਹੜੇ ਸੋਚਦੇ ਸੀ ਕਿ ਸ਼ਾਇਦ ਸਾਡੀ Aam Aadmi Party ਜਿਹੜੀ ਆ ਹੁਣ ਸਾਨੂੰ ਆਮ ਲੋਕਾਂ ਨੂੰ ਟਿਕਟ ਦੇ ਕੇ ਨਵਾਜੂਗੀ, ਹੋ ਸਕਦਾ ਕਿ ਸਾਨੂੰ ਚੋਣਾਂ ਲੜਾਵੇ। ਬੋਰਡ ਵੀ ਲਾਤੇ ਸੀ ਲੋਕਾਂ ਨੇ ਵਿਚਾਰਿਆਂ ਨੇ, ਪਰ ਪਹਿਲਾਂ ਵਾਂਗ ਉਹ ਲੋਕ ਸਭਾ ਵਾਂਗ ਹੁਣ ਇੱਥੇ ਫੇਰ ਇੰਡਸਟਰੀਲਿਸਟ ਰਾਜ ਸਭਾ ਮੈਂਬਰ ਨੂੰ ਉਤਾਰ ਦਿੱਤਾ। ਔਰ ਵਲੰਟੀਅਰ ਇਹਦੇ ਨਾਲ ਅੰਦਰ ਖਾਤੇ ਬਹੁਤ ਨਾਰਾਜ਼ ਨੇ ਔਰ ਨਾਰਾਜ਼ਗੀ ਝੱਲਣੀ ਪੈ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਆਪਾਂ ਲੋਕ ਸਭਾ ਚੋਣਾਂ ਦੇ ਵਿੱਚ ਦੇਖਿਆ, ਉਦੋਂ ਵੀ ਜਿਹੜੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਕਹਿਣ ਦੀ ਗੱਲ ਸੀਗੀ ਕਿ ਭਾਈ ਅਸੀਂ ਟਿਕਟ ਦੇਵਾਂਗੇ, ਉਦੋਂ ਕੁਝ ਬਾਹਰੋਂ ਕਲਾਕਾਰ ਲਿਆ ਕੇ ਉਹਨਾਂ ਨੂੰ ਟਿਕਟਾਂ ਦੇਤੀਆਂ, ਕੁਝ ਪੰਜ ਤਾਂ ਜਿਹੜੇ ਆਪਣੇ ਮੰਤਰੀ ਵੀ ਮੌਜੂਦਾ ਉਤਾਰਤੇ ਸੀਗੇ ਉਹਨਾਂ ਨੂੰ ਜਿਹੜੀਆਂ ਉਹ ਟਿਕਟਾਂ ਦੇਤੀਆਂ। ਤੇ ਹੁਣ ਇੱਕ ਵਾਰ ਫੇਰ ਰਾਜ ਸਭਾ ਮੈਂਬਰ, ਕੀ ਤੁਹਾਨੂੰ ਵਲੰਟੀਅਰ ਨਹੀਂ ਸੀ ਮਿਲਿਆ? ਚਲੋ ਸਾਨੂੰ ਕੋਈ ਇਹੋ ਜਿਹਾ ਮਤਲਬ ਨਹੀਂ, ਤੁਸੀਂ ਜਿਹਨੂੰ ਮਰਜ਼ੀ ਦਿਓ, ਪਰ ਸਾਫ਼ ਤੌਰ ਤੇ ਦੱਸੋ, ਕੇਜਰੀਵਾਲ ਇੰਨੇ ਕੁ ਪਾਵਰ ਹੰਗਰੀ ਹੋ ਗਏ ਹੈ ਕਿ ਨਾ ਤਾਂ ਉਹ ਕਿਸੇ ਅਹੁਦੇ ਤੋਂ ਬਿਨਾਂ ਰਹਿ ਸਕਦੇ ਆ, ਨਾ ਪਾਵਰ ਤੋਂ ਬਿਨਾਂ ਰਹਿ ਸਕਦੇ ਆ। ਦਿੱਲੀ ਹੁਣ ਉਹਨਾਂ ਦੇ ਪੰਜ ਸਾਲ ਜਿਹੜੇ ਆ ਉਹ ਪੈਰ ਨਹੀਂ ਲੱਗਣੇ, ਔਰ ਇਸ ਕਰਕੇ ਉਹਨਾਂ ਨੂੰ ਹੁਣ ਇਹ ਹੈ ਕਿ ਮੈਂ ਇੱਥੋਂ ਕਿਸੇ ਨਾ ਕਿਸੇ ਦੀ ਰਾਜ ਸਭਾ ਸੀਟ ਖਾਲੀ ਕਰਾ ਕੇ ਤਾਂ ਮੈਂ ਕਿਸੇ ਤਰੀਕੇ ਰਾਜ ਸਭਾ ਸੀਟ ਹਾਸਲ ਕਰ ਲਵਾਂ, ਮੇਰੇ ਕੋਲ ਸਰਕਾਰੀ ਘਰ ਆ ਜਾਵੇ, ਮੇਰੇ ਕੋਲ ਸਰਕਾਰੀ ਅਹੁਦਾ ਆ ਜਾਵੇ, ਮੈਨੂੰ ਪੈਨਸ਼ਨ ਆਉਣ ਲੱਗ ਜਾਵੇ, ਮੈਨੂੰ ਪੈਸੇ ਆਉਣ ਲੱਗ ਜਾਣ। ਇਸ ਤਰੀਕੇ ਦੀ ਜਿਹੜੀ ਉਹ ਇਹਨਾਂ ਤੋਂ ਰਹਿ ਨਹੀਂ ਹੁੰਦਾ ਹੁਣ ਕੇਜਰੀਵਾਲ ਸਾਹਿਬ ਤੋਂ। ਔਰ ਦੂਜੇ ਪਾਸੋਂ ਇਹ ਵੀ ਹੈ, ਕੇਜਰੀਵਾਲ ਸਾਹਿਬ ਤਾਂ ਕਹਿੰਦੇ ਸੀਗੇ ਕਿ ਮੈਂ ਭਾਈ ਉਦੋਂ ਮੁੱਖ ਮੰਤਰੀ ਦੇ ਅਹੁਦੇ ਤੇ ਬੈਠੂੰਗਾ ਜਾਂ ਉਦੋਂ ਇਸ ਕੁਰਸੀ ਤੇ ਬੈਠੂੰਗਾ, ਕਿਸੇ ਅਹੁਦੇ ਤੇ ਬੈਠੂੰਗਾ ਜਦੋਂ ਮੈਨੂੰ ਲੋਕ ਜਿਹੜੇ ਆ ਉਹ ਵੋਟਾਂ ਪਾ ਕੇ ਜਿਤਾ ਦੇਣਗੇ ਔਰ ਮੈਨੂੰ ਮੈਂ ਫੇਰ ਜਿਹੜਾ ਬਰੀ ਮੰਨੂਗਾ, ਨਹੀਂ ਤਾਂ ਮੇਰੇ ਤੇ ਜਿਹੜੇ ਲੱਗੇ ਇਲਜ਼ਾਮ ਨੇ ਉਹ ਅਦਾਲਤਾਂ 'ਚ ਤਾਂ ਬਹੁਤ ਸਮਾਂ ਚੱਲਦੇ ਰਹਿਣੇ ਆ, ਤੇ ਜੇ ਲੋਕ ਮੈਨੂੰ ਜਿਤਾ ਦੇਣਗੇ ਮੈਂ ਆਪਦੇ ਆਪ ਨੂੰ ਬਰੀ ਸਮਝੂੰਗਾ। ਤੇ ਕੇਜਰੀਵਾਲ ਸਾਹਿਬ, ਤੁਹਾਨੂੰ ਤਾਂ ਲੋਕਾਂ ਨੇ ਉੱਥੇ ਜਿਤਾਇਆ ਹੀ ਨਹੀਂ, ਇਹਦਾ ਮਤਲਬ ਹੁਣ ਤੁਸੀਂ ਦੋਸ਼ੀ ਮੰਨਦੇ ਹੋ ਆਪਦੇ ਆਪ ਨੂੰ? ਔਰ ਨਾ ਤੁਹਾਡੀ ਸਰਕਾਰ ਬਣਾਈ ਆ ਤੇ ਨਾ ਤੁਹਾਨੂੰ ਜਿਤਾਇਆ, ਕੀ ਦੋਸ਼ੀ ਹੁਣ ਮੰਨਦੇ ਹੋ ਆਪਦੇ ਆਪ ਨੂੰ? ਹੁਣ ਕਿਉਂ ਫਿਰ ਰਾਜ ਸਭਾ ਸੀਟਾਂ ਇਸ ਤਰੀਕੇ ਨਾਲ ਭਾਲਦੇ ਹੋ? ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦੇ ਵਿੱਚ ਕੈਗ ਦੀ ਰਿਪੋਰਟ ਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਜਾ ਚੁੱਕਿਆ, ਔਰ ਪੰਜਾਬੀਆਂ ਦੇ ਸਿਰ ਤੇ ਪੈਰ ਰੱਖ ਕੇ, ਲੁਧਿਆਣਾ ਪੱਛਮੀ ਦੇ ਪੜ੍ਹੇ ਲਿਖੇ ਵੋਟਰਾਂ ਦੇ ਸਿਰ ਤੇ ਪੈਰ ਰੱਖ ਕੇ ਹੁਣ ਇਹ ਰਾਜ ਸਭਾ ਪਹੁੰਚਣ ਨੂੰ ਫਿਰਦੇ ਆ, ਔਰ ਵਲੰਟੀਅਰਾਂ ਦੀ ਜਿਹੜੀ ਆ ਉਹ ਕਦਰ ਕੀਮਤਾਂ ਜਿਹੜੀਆਂ ਉਹ ਕੁਰਬਾਨ ਕਰਕੇ ਰਾਜ ਸਭਾ ਪਹੁੰਚਣ ਨੂੰ ਫਿਰਦੇ ਆ। ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਔਰ ਲੁਧਿਆਣਾ ਪੱਛਮੀ ਦੇ ਵਿੱਚ Aam Aadmi Party ਦੀ ਹਾਲਤ ਇਹ ਹੋਈ ਪਈ ਹੈ, ਇੰਨੀ ਪਤਲੀ ਹੈ ਹਾਲਤ ਉੱਥੇ, ਕੋਈ ਬਹੁਤੀ ਵਧੀਆ ਹਾਲਤ ਨਹੀਂ ਹੈ। ਲੁਧਿਆਣਾ ਪੱਛਮੀ 'ਚ ਲੋਕ ਇੰਨੇ ਅੱਕੇ ਹੋਏ ਆ, ਪੜ੍ਹੇ ਲਿਖੇ ਲੋਕ ਨੇ ਉੱਥੇ, ਸਰਕਾਰ ਤੋਂ ਇੰਨੇ ਅੱਕੇ ਹੋਏ ਆ ਕਿ ਉਹਨਾਂ ਨੇ ਉੱਥੋਂ ਦੇ ਮੌਜੂਦਾ ਐਮ ਐਲ ਏ ਗੋਗੀ ਦੀ ਘਰ ਵਾਲੀ ਉਹ ਐਮ ਸੀ ਚੋਣਾਂ ਦੇ ਵਿੱਚ ਵੀ ਹਰਾਤੀ ਸੀ। ਕੋਈ ਸੌਖੀ ਨਹੀਂ ਰਹਿਣ ਵਾਲੀ ਉਹ ਚੋਣ ਇਹਨਾਂ ਵਾਸਤੇ। ਔਰ ਮੈਂ ਇਹ ਵੀ ਗੱਲ ਜਾਣਦਾ ਕਿ ਲੁਧਿਆਣਾ ਪੱਛਮੀ ਦੇ ਬੜੇ ਪੜ੍ਹੇ ਲਿਖੇ ਜਿਹੜੇ ਉਹ ਵੋਟਰ ਨੇ, ਔਰ ਨਾ ਉਹ ਕਿਸੇ ਦਬਾਅ ਦੇ ਹੇਠ ਆਉਣ ਵਾਲੇ ਆ ਤੇ ਨਾ ਉਹ ਡਰਨ ਵਾਲੇ ਆ, ਕਿਉਂਕਿ ਉਹ ਹੋਰ ਤਰੀਕੇ ਦੇ ਲੋਕ ਨੇ। ਜਿੰਨਾ ਉਹਨਾਂ ਨੂੰ ਡਰਾਇਆ ਜਾਊਗਾ, ਧਮਕਾਇਆ ਜਾਊਗਾ, ਉਨਾ ਹੀ ਉਹ ਸਰਕਾਰ ਦੇ ਐਂਟੀ ਹੋਣਗੇ। ਇਹ ਤਾਂ ਹੈ ਨਹੀਂ ਕੋਈ ਪਿੰਡਾਂ ਵਾਲਾ, ਕੋਈ ਸਰਪੰਚੀ ਵਾਲਾ, ਉਹ ਸਰਪੰਚ ਨੂੰ ਚੱਕ ਲਿਆਂਦਾ ਤੇ ਫਲਾਨੇ ਨੂੰ ਚੱਕ ਲਿਆਂਦਾ, ਤੇਰਾ ਮੈਂ ਉਹ ਘਪਲਾ ਫੜ ਲਿਆ, ਉਹ ਘਪਲਾ ਫੜ ਲਿਆ, ਤੂੰ ਸਾਡੇ ਨਾਲ ਆ, ਫਲਾਨੇ 'ਚ ਆ। ਉਹ ਗੱਲ ਉੱਥੇ ਉਸ ਹਲਕੇ ਦੇ ਵਿੱਚ ਹੋਣੀ ਨਹੀਂ ਗੀ। ਤਾਂ ਇਸ ਕਰਕੇ ਲੁਧਿਆਣਾ ਪੱਛਮੀ ਦੇ ਲੋਕ ਬੜੇ ਪੜ੍ਹੇ ਲਿਖੇ ਆ, ਮੈਨੂੰ ਲੱਗਦਾ ਕਿ ਉਹ ਕੇਜਰੀਵਾਲ ਦੀਆਂ ਚਾਲਾਂ ਨੂੰ ਜਾਂ ਹੋਰ ਸਿਸਟਮ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਸਮਝਣਗੇ। ਦਬਾਅ ਹੇਠ ਉਹਨਾਂ ਨੇ ਆਉਣਾ ਹੀ ਨਹੀਂ, ਕਿਉਂਕਿ ਬੜੇ ਪੜ੍ਹੇ ਲਿਖੇ ਲੋਕ ਆ ਤੇ ਔਰ ਬੜਾ ਹੋਰ ਤਰੀਕੇ ਦਾ ਹਲਕਾ ਉਹ ਬਾਕੀ ਹਲਕਿਆਂ ਨਾਲੋਂ, ਕਿਉਂਕਿ ਮੈਂ ਜਦੋਂ ਆ ਜਦੋਂ ਕਾਰਪੋਰੇਸ਼ਨ ਚੋਣਾਂ ਹੋਈਆਂ ਸੀ ਉਸ ਟਾਈਮ ਆਪਾਂ ਕਵਰ ਕਰਨ ਉੱਥੇ ਜਾਂਦੇ ਰਹੇ ਹਾਂ, ਤਾਂ ਉਹ ਹੋਰ ਹਿਸਾਬ ਦਾ ਹਲਕਾ ਜਿਹੜਾ ਹੈਗਾ। ਪਰ ਪੰਜਾਬੀਆਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ ਕਿ ਜਿਹੜੀਆਂ ਗੱਲਾਂ ਅਸੀਂ ਵਾਰ-ਵਾਰ ਕਹਿੰਦੇ ਸੀ ਕਿ ਦਿੱਲੀ ਵਾਲੇ ਪੰਜਾਬ ਆਉਣਗੇ, ਉਹੀ ਗੱਲ ਹੋ ਗਈ ਆ। ਦਿੱਲੀ ਵਾਲੇ ਪੰਜਾਬ ਵੀ ਆ ਗਏ ਆ ਤੇ ਹੁਣ ਅਹੁਦੇ ਵੀ ਮੰਨਣ ਲੱਗਿਆ। ਔਰ ਇਹ ਵੀ ਕੋਈ ਵੱਡੀ ਗੱਲ ਨਹੀਂ, ਹੁਣ ਰਾਜ ਸਭਾ ਤੋਂ ਵੱਧ ਕੇ ਵੀ ਕਿਤੇ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਘੁਸਪੈਠ ਕੀਤੀ ਜਾ ਸਕਦੀ ਹੈ, ਕਿਉਂਕਿ ਦਿੱਲੀ 'ਚ ਹੁਣ ਇਹਨਾਂ ਦੇ ਛੇਤੀ ਪੈਰ ਨਹੀਂ ਲੱਗਣੀ। ਔਰ ਇਹ ਮੈਨੂੰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਕਿਉਂ ਇਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਕੀਤਾ ਗਿਆ ਕਿ ਗੋਗੀ ਦੇ ਪਰਿਵਾਰ ਦੇ ਵਿੱਚੋਂ ਗੋਗੀ ਦੇ ਮੁੰਡੇ ਨੂੰ, ਗੋਗੀ ਦੀ ਵਾਈਫ ਨੂੰ ਕੀ ਉਹਨਾਂ ਨੂੰ ਟਿਕਟ ਨਹੀਂ ਸੀ ਦਿੱਤੀ ਜਾ ਸਕਦੀ? ਆਖਰ ਕਿਉਂ ਰਾਜ ਸਭਾ ਮੈਂਬਰ ਨੂੰ ਹੀ ਜਿਹੜੀ ਆ ਉਹ ਟਿਕਟ ਦੇਣੀ ਪਈ ਹੈ? ਸਿਰਫ ਇਸ ਕਰਕੇ ਕਿ ਉਸ ਰਾਜ ਸਭਾ ਮੈਂਬਰ ਨੂੰ ਜਿਤਾਇਆ ਜਾਵੇ, ਉਹਨੂੰ ਲਾਲਚ ਦਿੱਤਾ ਤੈਨੂੰ ਤੈਨੂੰ ਮੰਤਰੀ ਬਣਾਵਾਂਗੇ ਤੇ ਰਾਜ ਸਭਾ ਸੀਟ ਖਾਲੀ ਹੋਊਗੀ। ਕਿਹਦੇ ਵਾਸਤੇ? ਕੇਜਰੀਵਾਲ ਵਾਸਤੇ। ਨਹੀਂ ਤਾਂ ਲੜਾਇਆ ਤਾਂ ਨਹੀਂ ਤਾਂ ਆਮ ਪਤਾ ਕੀ ਹੁੰਦਾ, ਜਦੋਂ ਕਿਸੇ ਆਏ ਐਮਐਲਏ ਦੀ ਡੈਥ ਹੋ ਜਾਂਦੀ ਹੈ ਨਾ, ਆਮ ਤੌਰ ਤੇ ਕੀ ਹੁੰਦਾ ਹੈ ਕਿ ਉਹਦੇ ਪਰਿਵਾਰ ਨੂੰ ਲੜਾਇਆ ਜਾਂਦਾ ਤਾਂ ਜੋ ਸਿੰਪਥੀ ਵੋਟ ਪਵੇ ਹੈ। ਤਾਂ ਉਹਦੇ ਪਰਿਵਾਰ ਨੂੰ ਨਹੀਂ ਲੜਾਇਆ ਗਿਆ, ਰਾਜ ਸਭਾ ਮੈਂਬਰ ਨੂੰ ਲੜਾਇਆ ਗਿਆ, ਕਿਉਂਕਿ ਦੂਜੇ ਰਾਜ ਸਭਾ ਮੈਂਬਰਾਂ ਨੇ ਸੀਟ ਛੱਡਣ ਤੋਂ ਮਨਾ ਕਰ ਦਿੱਤਾ ਸੀਗਾ। ਤਾਂ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤਾ ਫਰਕ ਪਊਗਾ ਉੱਥੇ। ਤਾਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਹੁਣ ਕਾਂਗਰਸ ਕਿਹਨੂੰ ਉਤਾਰਦਾ, ਅਕਾਲੀ ਦਲ ਕਿਹਨੂੰ ਉਤਾਰਦੇ ਆ, ਜਾਂ ਆਪਾਂ ਕਹਿ ਲਈਏ ਕਿ ਜੇ ਗੱਲ ਕਰੀਏ ਕਿ ਭਾਜਪਾ ਕਿਹਨੂੰ ਉਤਾਰਦੀ ਹੈ, ਕਿਸ ਤਰੀਕੇ ਨਾਲ ਉਤਾਰਦੀ ਹੈ। ਪਰ ਮੈਨੂੰ ਲੱਗਦਾ ਕਿ Aam Aadmi Party ਦੇ ਸਨੀ ਅਰੋੜੇ ਜਿਹਨੂੰ ਜਿਹੜੀ ਟਿਕਟ ਦਿੱਤੀ ਹੈ Aam Aadmi Party ਨੇ, ਰਾਜ ਸਭਾ ਮੈਂਬਰ ਜਿਹੜੀ ਸਨੀ ਅਰੋੜੇ ਨੂੰ ਟਿਕਟ ਦਿੱਤੀ ਹੈ, ਮੈਨੂੰ ਲੱਗਦਾ ਉਹ ਆਉਣ ਵਾਲੇ ਦਿਨਾਂ 'ਚ ਵਿਵਾਦ ਹੋਰ ਵੱਡਾ ਹੋਊਗਾ, ਪਾਰਟੀ ਦੇ ਅੰਦਰੋਂ ਅੰਦਰੀ ਬਗਾਵਤ ਵੀ ਜਿਹੜੀ ਆ ਉਹ ਉੱਠੂਗੀ। ਠੀਕ ਆ, ਇਹਨਾਂ ਨੇ ਕੁਝ ਚੇਅਰਮੈਨੀਆਂ ਦੇ ਕੇ, ਕੁਝ ਇੰਪਰੂਵਮੈਂਟ ਟਰਸਟ ਦੀਆਂ ਚੇਅਰਮੈਨੀਆਂ ਦੇ ਕੇ, ਮਾਰਕੀਟ ਕਮੇਟੀ ਦੀਆਂ ਚੇਅਰਮੈਨੀਆਂ ਦੇ ਕੇ ਵਰਕਰਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਨੂੰ ਲੱਗਦਾ ਤਿੰਨ ਸਾਲਾਂ ਦੇ ਵਿੱਚ ਲੋਕ ਇੰਨੇ ਕੁ ਅੱਕ ਚੁੱਕੇ ਆ ਕਿ ਉਹ ਮੈਨੂੰ ਲੱਗਦਾ ਕਿ ਹੁਣ ਇਹਨਾਂ ਦੀਆਂ ਗੱਲਾਂ 'ਚ ਆਉਣਗੇ ਨਹੀਂ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਜੇ ਚਾਹੀਦਾ, ਹੁਣ ਦੇਖੋ ਦਿੱਲੀ ਦੇ ਵਿੱਚ ਇਹ ਚੋਣ ਹਾਰੇ ਆ, ਦਿੱਲੀ ਦੇ ਵਿੱਚ ਉਹ ਚੋਣ ਹਾਰੇ ਆ, ਤਾਂ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਹਿਲਜੁਲ ਹੋਈ ਹੈ। ਮੈਨੂੰ ਲੱਗਦਾ ਕਿ ਜੇ ਪੰਜਾਬੀਆਂ ਨੇ ਅਗਲੇ ਦੋ ਸਾਲਾਂ ਦੇ ਲਈ ਚੰਗਾ ਰਾਜ ਲੈਣਾ ਇਹਨਾਂ ਦੇ ਕੋਲੋਂ, ਤਾਂ ਮੈਨੂੰ ਲੱਗਦਾ ਕਿ ਥੋੜ੍ਹੀ ਜਿਹੀ ਪਟਕਣੀ ਲੁਧਿਆਣਾ ਪੱਛਮੀ ਸੀਟ ਤੋਂ ਵੀ ਜੇ ਕਿਤੇ ਪੰਜਾਬੀ ਇਹਨਾਂ ਨੂੰ ਦੇ ਦੇਣ Aam Aadmi Party ਵਾਲਿਆਂ ਨੂੰ, ਤਾਂ ਅਗਲੇ ਦੋ ਸਾਲ ਚੰਗੇ ਨਿਕਲਣਗੇ ਪੰਜਾਬੀਆਂ ਦੇ। ਤੇ ਜੇ ਇਹ ਜਿੱਤ ਗਏ, ਇਹਨਾਂ ਨੇ ਇੰਨਾ ਕੁ ਹੰਕਾਰ ਜਾਣਾ ਕਿ ਇਹ ਆਪਣੀਆਂ ਚੰਮਦੀਆਂ ਚਲਾਉਣਗੇ।
ਹੈਂ, ਤੇ ਜੇ ਇਹ ਪਟਕਣੀ ਵੱਜ ਗਈ ਇਹਨਾਂ ਨੂੰ, ਫਿਰ ਵਧੀਆ ਰਾਜ ਦੇਣਗੇ ਲੋਕਾਂ ਨੂੰ। ਤਾਂ ਦੇਖ ਲੈਣ ਲੋਕ ਵੀ ਵਧੀਆ ਰਾਜ ਲੈਣਾ ਕਿ ਕਿਹੜਾ ਲੈਣਾ।
ਜੀ, ਤਾਂ ਸਿੱਧੂ ਸਰ, ਇੱਥੇ ਇਹ ਵੀ ਗੱਲ ਬੜੀ ਖਾਸ ਆ ਕਿ ਹੁਣ ਕਿਸ ਆਧਾਰ ਤੇ ਜੋ ਚੋਣ ਪ੍ਰਚਾਰ ਇਹਨਾਂ ਦੇ ਵੱਲੋਂ ਕੀਤਾ ਜਾਵੇਗਾ, ਕਿਉਂਕਿ ਦਿੱਲੀ ਮਾਡਲ ਇਹਨਾਂ ਦਾ ਖੇਰੂ ਖੇਰੂ ਹੋ ਗਿਆ, ਪੰਜਾਬ ਮਾਡਲ ਦੀ ਵੀ ਧੱਜੀਆਂ ਉੱਡਦੀ ਆਪਾਂ ਨੇ ਦੇਖ ਲਈ, ਤਾਂ ਕਿਵੇਂ ਹੁਣ ਚੋਣ ਪ੍ਰਚਾਰ ਕਰਨਗੇ ਤੇ ਕਿਸ ਆਧਾਰ ਤੇ ਚੋਣ ਲੜਨਗੇ?
ਦੇਖੋ, ਮੈਂ ਉਹੀ ਤਾਂ ਹੈਰਾਨ ਆ ਕਿ ਜਦੋਂ ਤਾਂ ਇਹਨਾਂ ਨੇ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਸਾਡਾ ਦਿੱਲੀ ਮਾਡਲ ਦਿੱਲੀ ਮਾਡਲ ਬੜਾ ਵਧੀਆ, ਤੇ ਜਦੋਂ ਟੀਚਰਾਂ ਨੂੰ ਕੁਝ ਟ੍ਰੇਨਿੰਗ ਦੇਣੀ ਸੀ ਤਾਂ ਸਿੰਗਾਪੁਰ ਭੇਜ ਦਿੰਦੇ ਸੀ ਜਾਂ ਕਿਤੇ ਹੋਰ ਭੇਜ ਦਿੰਦੇ ਸੀ। ਉਹ ਕਹਿੰਦੇ ਸੀ ਕਿ ਅਮਰੀਕਾ ਵਾਲੇ ਸਾਡੇ ਸਕੂਲ, ਸਾਡੇ ਮੁਹੱਲਾ ਕਲੀਨਿਕ ਦੇਖਣ ਆਉਂਦੇ ਆ, ਤੇ ਪੰਜਾਬ ਵਾਲਿਆਂ ਨੂੰ ਬਾਹਰ ਭੇਜ ਰਹੇ ਸੀ। ਹੁਣ ਇਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਚੰਗਾ ਮਾਡਲ ਹੈ ਕਿਹੜਾ, ਦਿੱਲੀ ਮਾਡਲ ਚੰਗਾ ਜਾਂ ਪੰਜਾਬ ਮਾਡਲ ਚੰਗਾ। ਇਹਨਾਂ ਨੂੰ ਆਪ ਨੂੰ ਨਹੀਂ ਪਤਾ। ਮਾਡਲ ਕੋਈ ਹੈ ਹੀ ਨਹੀਂ ਅਸਲ ਦੇ ਵਿੱਚ, ਅਸਲ ਦੇ ਵਿੱਚ ਕੋਈ ਮਾਡਲ ਹੈ ਹੀ ਨਹੀਂ, ਗੱਲਾਂ ਦਾ ਹੀ ਮਾਡਲ ਹੈ। ਗੱਲਾਂ ਮਾਰਨੀਆਂ ਉਹ ਮਾਡਲ ਸਮਝਦੇ ਆ, ਝੂਠ ਮਾਰਨੇ ਉਹ ਮਾਡਲ ਸਮਝਦੇ ਆ, ਬਸ ਉਹ ਮਾਡਲ ਹੈ ਇਹਨਾਂ ਕੋਲੇ, ਹੋਰ ਕੋਈ ਮਾਡਲ ਹੀ ਹੈ ਨਹੀਂ ਗਾ। ਤਾਂ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਜੇ ਚੰਗਾ ਰਾਜ ਲੈਣਾ, ਕਿਵੇਂ ਪਟਕਣੀ ਲੈ ਕੇ ਅਗਲਾ ਦੋ ਸਾਲਾਂ ਦੇ ਲਈ ਰਾਜ ਲੈਣਾ। ਔਰ ਮੈਨੂੰ ਲੱਗਦਾ ਕਿ ਜਲੰਧਰ ਪੱਛ ਲੁਧਿਆਣਾ ਪੱਛਮੀ ਦੇ ਵੀ ਲੋਕ ਜਿਹੜੇ ਆ ਉਹ ਬੜੇ ਸਿਆਣੇ ਆ। ਉਹ ਨਾ ਤਾਂ ਸਰਕਾਰ ਦੇ ਝਾਂਸਿਆਂ 'ਚ, ਨਾ ਸਰਕਾਰ ਦੇ ਪੈਸੇ ਵਾਲੀਆਂ ਗੱਲਾਂ 'ਚ, ਨਾ ਸਰਕਾਰ ਦੀਆਂ ਧਮਕੀਆਂ 'ਚ, ਨਾ ਧੱਕੇਸ਼ਾਹੀ 'ਚ ਉਹ ਆਉਣ ਵਾਲੇ ਹੈ ਹੀ ਨਹੀਂ। ਉਹ ਹਲਕਾ ਹੀ ਹੋਰ ਕਿਸਮ ਦਾ।
ਜੀ, ਤਾਂ ਜਿਸ ਤਰ੍ਹਾਂ ਦੇਖਿਆ ਗਿਆ ਕਿ ਵਿਰੋਧੀ ਧਿਰ ਵੀ ਲਗਾਤਾਰ ਸਟਰੋਂਗ ਦਿਖਣ ਨੂੰ ਮਿਲ ਰਹੀ ਆ, ਕੀ ਲੱਗਦਾ ਇਸ ਵਾਰ ਹਾਵੀ ਹੋ ਸਕਦੀ ਉਹਨਾਂ ਤੇ ਵਿਰੋਧੀ ਧਿਰ ਵੀ?
ਜੀ ਦੇਖੋ, ਭਾਰਤ ਭੂਸ਼ਣ ਆਸ਼ੂ ਜਿਹੜੇ ਆ ਉਹ ਹੁਣ ਉਹਨਾਂ ਦੇ ਉੱਪਰ ਕੋਈ ਦਾਗ ਨਹੀਂ ਰਹਿ ਗਿਆ, ਹਾਈ ਕੋਰਟ ਨੇ ਉਹਨਾਂ ਨੂੰ ਜਿਹੜਾ ਉਹ ਬਰੀ ਕੀਤਾ। ਤਾਂ ਭਾਰਤ ਭੂਸ਼ਣ ਆਸ਼ੂ ਬਹੁਤ ਤਕੜੇ ਕੈਂਡੀਡੇਟ ਬਣ ਕੇ ਉੱਭਰ ਸਕਦੇ ਆ। ਔਰ ਭਾਰਤ ਭੂਸ਼ਣ ਆਸ਼ੂ ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਵਿਚਰ ਰਹੇ ਆ, ਜਿਸ ਤਰੀਕੇ ਦੇ ਨਾਲ ਲੋਕਾਂ ਦਾ ਮਨ ਜਿਹੜਾ ਅੱਕਿਆ ਹੋਇਆ Aam Aadmi Party ਵਾਲਿਆਂ ਤੋਂ, ਜਿਸ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦੇ ਨਾਲ ਜੁੜ ਰਹੇ ਆ ਲੋਕ, ਮੈਨੂੰ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਬਹੁਤ ਵੱਡੀ ਤਾਕਤ ਕਾਂਗਰਸ ਵੱਲੋਂ ਬਣ ਕੇ ਉੱਭਰ ਸਕਦੇ ਆ।
ਜੀ, ਤਾਂ ਮੇਰੇ ਨਾਲ ਸਹਿਯੋਗੀ ਪੱਤਰਕਾਰ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਆ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ ਰੋਜ਼ਾਨਾ ਲੋਕ ਨਾਦ ਟੀਵੀ ਦੇ ਨਾਲ। ਕੈਮਰਾਮੈਨ ਅੰਕੁਸ਼ ਸ਼ਰਮਾ ਦੇ ਨਾਲ ਅਜੇ ਰਖੜਾ।